ਫਤੇ ਅਲਾਕਾ ਨਵਾਸੀ ਵੀਰ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜਿਹੜੀ ਅੱਜ ਸਾਡਾ ਇਹਨਾਂ ਨੇ ਜਿਹੜੀ ਗੰਨੇ ਦੀ ਮੈਲ ਆ ਉਹ ਯੂਜ਼ ਕਰਨੀ ਸ਼ੁਰੂ ਕਰਤੀ ਮੇਨ ਪੁਆਇੰਟ ਇਹਦਾ ਇਹ ਸੀ ਵੀ ਇਹ ਕੀ ਆ ਕੀ ਹੈ ਉਸ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਸੀ ਬਾਕੀ ਸਾਰੇ ਸਿੱਖਤਰ ਸਾਹਿਬ ਨੂੰ ਜੋ ਇਹਨਾਂ ਦਾ ਹੁਕਮ ਹੋਊਗਾ ਉਦੋਂ ਕਾਰਵਾਈ ਕਰਨ ਦੇ ਸ਼ੁਰੂ ਇਹਦੇ ਵਿੱਚ ਸੇਵਾ ਕਰਨਗੇ ਜਰੂਰ ਨਾ ਮੈਂ ਟਾਲਦਾ ਜਾਵਾਂ ਬਾਈਟ ਕਰਨ ਦਾ ਸਾਉਣਾ ਪਾਰੰਸਤ ਕਾਰਜੋਈ ਕਈ ਕੰਪਨੀਆਂ ਕਈ ਅਧਾਰੇ ਕਈ ਕੌਪਨ ਘਰਾਣੇ ਆਪਾਂ ਤਾਂ ਹੀ ਘਰਾਣਿਆਂ ਨੂੰ ਬਿਟਦੇ ਸੀਗੇ ਮੋਦੀ ਸਰਕਾਰ ਨੂੰ ਵੀ ਇਹੀ ਬਿਟਦੇ ਕਿ ਹੋਰ ਵੇਸਟੇਜ ਇਹਨੀਆਂ ਚੀਜ਼ਾਂ ਯੂਜ਼ ਕਰਨ ਲੱਗ ਗਏ ਜਿਹੜੇ ਆਪਣੇ ਲੋਕਾਂ ਨੂੰ ਬਣਨ ਵਾਲੇ ਵਾਤਾਵਰਣ ਨੂੰ ਕੋਈ برداشت ਨਹੀਂ ਕਰ ਸਕਦਾ ਮੈਂ ਸਭ ਨਾਲ ਵੀ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਹੋ ਕੇ ਆਪਾਂ ਬਾਝੀਵਾਲਾ ਵੀ ਆਪਾਂ ਇਹ ਜਿਹੜੀ ਵਰਤਨਾ ਫਾਇਦੇ ਨੇ ਕੋਈ ਫਾਇਦੇ ਨੇ ਸੰਗਤ ਦੇ ਆਪਣੇ ਸਰਕਾਰ ਦੇ ਵਿੱਚ ਜੋ ਪਹੁੰਚ ਹੋ ਸਕਦੀ ਆ ਉਹਦੇ ਬਾਰੇ ਜੇ ਤੁਹਾਨੂੰ ਵਿਚਾਰ ਦੱਸਾਂਗੇ ਦੇਖੋ ਜੀ ਉਹਨਾਂ ਨੇ ਬੋਰ ਕਰਕੇ ਪਾਣੀ ਵਿੱਚ ਪਾਉਣਾ ਬੇਚ ਤੇ ਜਾਣੀ ਹੈ ਉਹ ਆਪਣੇ ਘਰ ਜਦੋਂ ਲੱਗੇ ਉਹਨਾਂ ਨੂੰ 11 ਤਰੀਕ ਨੂੰ ਜੀਸੀ ਸਾਹਿਬ ਨੂੰ ਮੰਗਵਤਾ ਦਿਣਾ ਹੈ ਮੇਰਨਾ ਜੈਸੀ ਸਿੰਘ ਹੈ ਜੀ ਇਹ ਕੀ ਕੰਮ ਹੈ ਇਹ ਲੈਕ ਆਫ ਐਜੂਕੇਸ਼ਨ ਹੈ ਜੀ ਲੋਕਾਂ ਨੂੰ ਅਜੇ ਇਹ ਨਹੀਂ ਪਤਾ ਇਹਦੇ ਵਿੱਚ ਰਾਮ ਮਟੀਰੀਅਲ ਕੀ ਹੈ ਇਹਦੀ ਪ੍ਰੋਸੈਸਿੰਗ ਕੀ ਹੈ ਇਹਦਾ ਸਿੱਧਾ ਜਿਹਾ ਸਾਬੇ ਜੀ ਦੀ ਫਰਮੈਂਟੇਸ਼ਨ ਹੋਣੀ ਹੈ ਜੀ ਸਾਡੇ ਕੋਈ ਚਿਮਨੀ ਨਹੀਂ ਤੇ ਅਸੀਂ ਕੋਈ ਬੋਰਵੈਲ ਕਰਕੇ ਧਰਤੀ ਵਿੱਚ ਕੁਝ ਨਹੀਂ ਜੀ ਪਾਉਣਾ ਤੇ ਸਾਡਾ ਰੈਜੀਊ ਜ਼ੀਰੋ ਹੈ ਜੀ ਇਹ ਇੱਕ ਵਾਈਟ ਪ੍ਰੋਜੈਕਟ ਹੈ ਨਾਟ ਈਵਨ ਗ੍ਰੀਨ ਵਾਈਟ ਪ੍ਰੋਜੈਕਟ ਹੈ ਜੀ ਅਸੀਂ ਆਪਣੇ ਭੈਣ ਭਰਾਵਾਂ ਨਾਲ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ ਕਿ ਕਿਉਂ ਵਿਰੋਧ ਕਰ ਰਹੇ ਨਹੀਂ ਪਰ ਸਾਡੀ ਗੱਲ ਨਹੀਂ ਜੀ ਸੁਣਨਾ ਪੰਜਾਬੀ ਕਿਉਂ ਚੁਣਿਆ ਇਹਦੇ ਲਈ ਤੁਸੀਂ ਪਹਿਲਾਂ ਤੁਸੀਂ ਕਿੱਥੇ ਦੇ ਰਹਿਣ ਵਾਲੇ ਮੈਂ ਅਮਰੀਕਾ ਦਾ ਰਹਿਣ ਵਾਲਾ ਜੀ ਫਰੈਜ਼ਨ ਕੈਲੀਫੋਰਨੀਆ ਸ਼ਹਿਰ ਜਿਹਾ ਰਹਿਣਾ ਜੀ ਤੇ ਹੁਣ 20 ਸਾਲ ਉੱਥੇ ਲਾ ਲਏ ਹੁਣ ਸੋਚਿਆ ਅਸੀਂ ਚਲੋ ਆਪਣੇ ਪਿੰਡ ਨੂੰ ਚਲੀਏ ਤੇ ਪਰ ਫੈਮਿਲੀ ਨੂੰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਸੋਚਿਆ ਉੱਥੇ ਜਾ ਕੇ ਬਿਜ਼ਨਸ ਸੈੱਟ ਕਰੀਏ ਤੇ ਫਿਰ ਫੈਮਿਲੀ ਇੱਥੇ ਆਉਂਦੀ ਤੇ ਇਸ ਤੋਂ ਪਹਿਲਾ ਬਿਜ਼ਨਸ ਜਿਹੜਾ ਤੁਸੀਂ ਪੰਜਾਬ 'ਚ ਸ਼ੁਰੂ ਕੀਤਾ ਹੈ ਇਹ ਕਿਤੇ ਹੋਰ ਵੀ ਸ਼ੁਰੂ ਕਰਨਾ ਚਾਹੁੰਦੇ ਹੋ? ਹਾਂਜੀ ਸਰ ਐਕਚੁਅਲੀ ਜਦੋਂ ਮੈਂ ਪਹਿਲੀ ਵਾਰ ਇੱਥੇ ਆਇਆ ਸੀ ਇਨਵੈਸਟ ਪੰਜਾਬ 'ਚ ਆਇਆ ਸੀ। ਪਹਿਲਾ ਐਨ ਆਰ ਆਈ ਸਮਿਟ 'ਚ ਆਇਆ ਜੀ ਮਹਿੰਦੌਰ ਉੱਥੇ ਜੀ ਮੈਨੂੰ ਮਹਾਰਾਸ਼ਟਰ ਗਵਰਨਰ ਵੱਲੋਂ ਵੀ ਆਫਰ ਹੋਈ ਐਮ ਪੀ ਗਵਰਨਮੈਂਟ ਵੱਲੋਂ ਵੀ ਮੈਨੂੰ ਆਫਰ ਹੋਈ ਫ੍ਰੀ ਜਮੀਨ ਤੇ ਆ ਯੂਪੀ ਦੀ ਪਾਲਿਸੀ ਹੈ ਜੀ ਇਹ ਮੇਰੀ ਯੂਪੀ ਦੀ ਲੈਟਰ ਹੈ ਜੀ ਮੇਰੀ ਕੰਪਨੀ ਦੇ ਨਾਮ ਤੇ ਇਹ ਯੂਪੀ ਗਵਰਨਮੈਂਟ ਦੀ ਪਾਲਿਸੀ ਹੈ ਜੀ ਜਿਸ ਦੇ ਵਿੱਚ ਮੈਨੂੰ 75 ਲੱਖ ਪਰ ਟਨ ਸਬਸਿਡੀ ਹੈ ਜੀ ਤੇ ਯੂਪੀ ਗਵਰਨਮੈਂਟ ਜ਼ਮੀਨ ਵੀ 1 ਰੁਪਏ ਏਕੜ ਉਹ ਦਿੰਦੀ ਹੈ ਪਰ ਪੰਜਾਬ ਗਵਰਨਮੈਂਟ ਚ ਕੁਝ ਨਹੀਂ ਪਰ ਸਰ ਮੈਂ ਆਪਣੇ ਪੰਜਾਬ ਵਾਸਤੇ ਕੁਝ ਕਰਨਾ ਆਇਆ ਸੀ ਅਸੀਂ ਸੋਚੇ ਸੀ ਜਦੋਂ ਸੀਐਮ ਸਾਹਿਬ ਕਹਿੰਦੇ ਸੀ ਪੰਜਾਬ ਵਾਪਸ ਆਓ ਹੁਣ ਪੰਜਾਬ ਪਹਿਲਾਂ ਵਰਗਾ ਨਹੀਂ ਰਿਹਾ ਨੌਜਵਾਨਨੀ ਦੀ ਪੰਜਾਬ ਨੂੰ ਲੋੜ ਹੈ ਸਰ ਮੈਂ ਇਹ ਸੋਚ ਕੇ ਪੰਜਾਬ ਆਇਆ ਸੀ ਪਰ ਮੈਨੂੰ ਲੱਗਦਾ ਜੀ ਇਹ ਜਿਹੜੀਆਂ ਗੱਲਾਂ ਸਿਰਫ ਹਵਾ ਜੀ ਨੇ ਰਿਐਲਿਟੀ ਦੇ ਨੇੜੇ ਕੁਝ ਵੀ ਨਹੀਂ ਹੈਗਾ ਜੀ ਕਿਵੇਂ ਦੇਖਦੇ ਹੋ ਵੀ ਜਿਹੜਾ ਵਿਰੋਧ ਹੈ ਹਲੇ ਤਾਂ ਬਣੀ ਵੀ ਨਹੀਂ ਗਈ ਪਹਿਲਾਂ ਹੀ ਗਰੋਹ ਸ਼ੁਰੂ ਹੋ ਗਿਆ ਵਿਰੋਧ ਹੁਣ ਹੈ ਤਾਂ ਸਾਡੇ ਭੈਣ ਭਰਾ ਜੀ ਅਸੀਂ ਇਹਨਾਂ ਨੂੰ ਕਹਿੰਦੇ ਸਾਡੇ ਨਾਲ ਬੈਠੋ ਤੇ ਗੱਲ ਕਰੋ ਜਿਹੜਾ ਤੁਹਾਡਾ ਕੁਐਸਚਨ ਹੈ ਅਸੀਂ ਤੁਹਾਨੂੰ ਸੈਟੀਸਫਾਈ ਕਰਾਂਗੇ ਜੇ ਸਾਡੇ ਤੋਂ ਆਨਸਰ ਨਾ ਹੋਇਆ ਅਸੀਂ ਦਰਵਾਜ਼ਾ ਬੰਦ ਕਰਕੇ ਚੱਲ ਜਾਂਗੇ ਫਿਰ ਵਾਪਸ ਜਾਣਾ ਪਊਗਾ ਜੀ ਅਮਰੀਕਾ ਫਿਰ ਲੱਗਦਾ ਵੀ ਜਿਹੜੇ ਸਰਕਾਰਾਂ ਨੇ ਵਾਅਦੇ ਸੀ ਅਸੀਂ ਪ੍ਰਵਾਸ ਰੋਕਣਾ ਐਨਆਰਆਈ ਵਾਪਸ ਆਉਣਗੇ ਪੰਜਾਬ ਜਾ ਕੇ ਇਨਵੈਸਟ ਕਰਨਗੇ ਅਸੀਂ ਦੇਖ ਲਿਆ ਜੀ ਮੇਲਾ ਦੋ ਸਾਲਾਂ ਤੋਂ ਕੋਈ ਨਹੀਂ ਸੁਣਦਾ ਹੁਣ ਸਾਨੂੰ ਲੱਗਦਾ ਵੀ ਜਿਹੜਾ 20 ਸਾਲ ਪਹਿਲਾਂ ਡਿਸੀਜਨ ਲਿਆ ਸੀ ਵੀ ਇਹ ਮੁਲਕ ਛੱਡ ਕੇ ਜਾਣ ਦੀ ਭਲਾਈ ਹੈ ਅਸੀਂ ਨੌਜਵਾਨੀ ਨੂੰ ਰੋਗ ਦੇ ਸੀ ਬਾਹਰ ਨੂੰ ਨਾ ਜਾਓ ਹੁਣ ਮੈਨੂੰ ਆਪ ਲੱਗਣ ਲੱਗਿਆ ਜੀ ਕਿ ਮੈਂ ਗਲਤ ਐ ਜਿਹੜਾ ਮੈਂ ਕਹਿੰਦਾ ਵੀ ਆਹ ਸਟੇਟ 'ਚ ਕੰਮ ਕਰੋ ਸਰਕਾਰਾਂ ਸੁਣਦੀਆਂ ਨਹੀਂ ਜੀ ਟੀਵੀ ਦੇ ਤੇ ਸ਼ਕੂਬੇ ਛੱਡੀ ਜਾਓ ਜੀ ਅਖਬਾਰਾਂ 'ਚ ਇੰਨਾ ਮਰਦੀ ਰੋਲੋ ਪਾਈ ਜਾਓ ਐਨ ਆਰ ਆਜ਼ ਆਰ ਕਮਿੰਗ ਬੈਕ ਮੈਂ 25 ਸਾਲ ਲਾ ਲਈਏ ਇੱਥੇ ਤੇ ਮੈਨੂੰ ਤਾਂ ਨਹੀਂ ਲੱਗਦਾ ਜਿਹੜਾ ਹਾਲ ਮੇਰੇ ਨਾਲ ਹੋਇਆ ਵੀ ਕਿਸੇ ਹੋਰ ਨਾਲ ਹੋਵੇ ਜਾਂ ਕੋਈ ਹੋਰ ਆਵੇ ਜੇ ਆਹੀ ਕੁਛ ਰਹੂਗਾ ਜਿਹੜਾ ਨਾ ਲਖਵਿੰਦਰ ਸਿੰਘ ਆ ਸਾਰਾ ਗੋਪਿੰਡ ਤੋਂ ਆ ਤੇ ਕੀ ਕਹਣਾ ਦੋਨੋਂ ਜਿਹੜਾ ਅੱਜ ਕੱਟ ਰੱਖਿਆ ਸੀ ਦੇਖੋ ਜਿਹੜਾ ਇੱਥੇ ਪਲਾਟ ਲੱਗ ਰਿਹਾ ਬਾਇਓ ਗੈਸ ਪਲਾਟ ਆ ਉਹਦੇ ਸਬੰਧ ਦੇ ਵਿੱਚ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ ਭਾਰੀ ਗਿਣਤੀ ਦੇ ਵਿੱਚ ਉਹਨਾਂ ਦੀ ਐਡਵਾਂਡ ਆ ਵੀ ਜਿਹੜੇ ਸਾਡੇ ਵਾਤਾਵਰਣ ਨੂੰ ਪ੍ਰਦੂਸ਼ਣ ਨਾ ਕੀਤਾ ਜਾਵੇ ਕਿਉਂਕਿ ਸਾਡੇ ਕੋਲ ਜਿਹੜਾ ਇਹੀ ਏਰੀਆ ਜਿਹੜਾ ਇੱਕ ਵਧੀਆ ਸਾਹ ਲੈਣ ਨੂੰ ਬਚਿਆ ਹੋਇਆ ਲੋਕ ਇੱਥੇ ਸ਼ਹਿਰ ਸ਼ੁਰ ਕਰਦੇ ਆ ਆਮ ਇਹ ਪਲਾਟ ਆ ਜਿਹੜਾ ਇਹਨੂੰ ਕਿਤੇ ਹੋਰ ਲਾਇਆ ਜਾਵੇ ਇਸ ਕਰਕੇ ਇਲਾਕਾ ਨਿਵਾਸੀਆਂ ਨੇ ਪੂਰੇ ਜ਼ੋਰ ਨਾਲ ਅਪੀਲ ਕੀਤੀ ਆ ਜੇ ਉਹ ਪਾਰਟੀ ਨੇ ਜ਼ਮੀਨ ਲਈ ਆ ਤਾ ਉਹ ਪਾਰਟੀ ਇਸ ਨੂੰ ਹੋਰ ਕਿਸੇ ਇੰਡਸਟਰੀ ਦੇ ਵਿੱਚ ਤਬਦੀਲ ਕਰਕੇ ਆਪਣੀ ਲਵਾ ਲਵੇ ਤੇ ਅੱਜ ਐਮਐਲਏ ਵੀ ਪਹੁੰਚੇ ਜੀ ਤੇ ਦੋਨੇ ਕੀ ਕਹਿਣਾ ਉਹਨਾਂ ਦਾ ਹਾਂਜੀ ਐਮਐਲਏ ਸਾਹਿਬ ਦੇਖੋ ਜਗਤਾਰ ਸਿੰਘ ਜੀ ਬਿਆਲਪੁਰਾ ਹਲਕਾ ਐਮਐਲਏ ਤੋਂ ਸਮਰਾਲੇ ਤੋਂ ਐਮਐਂਡ ਨੇ ਤੇ ਕਰਨਪ੍ਰੀਤ ਸੌਂਦ ਜੀ ਖੰਨੇ ਤੋਂ ਐਮਐਲਏ ਨੇ ਜਿਹੜੇ ਉਹ ਵੀ ਪਬਲਿਕ ਦੀ ਮੰਗ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਸੀ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਪਲਾਟ ਨੂੰ ਅਸੀਂ ਰੋਕਣ ਦੇ ਵਿੱਚ ਤੁਹਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਸਰਕਾਰ ਨੂੰ ਵੀ ਉਹ ਆਪਣੇ ਵੱਲੋਂ ਲੈਟਰ ਦੇ ਬੜੇ ਲੰਬੇ ਸਮੇਂ ਤੋਂ ਸੰਘਰਸ਼ ਤੇ ਬੈਠੀਆਂ ਨੇ ਜਿਹੜੀਆਂ ਕਮੇਟੀਆਂ ਜਿਹੜੇ ਪੰਡਾਂ 'ਚ ਫੈਕਟਰੀਆਂ ਲੱਗੀਆਂ ਹੁਣ ਤਾਂ ਕੋਈ ਸੁਣਵਾਈ ਨਹੀਂ ਹੋਈ ਕਿ ਤੁਹਾਨੂੰ ਲੱਗਦਾ ਵੀ ਅੱਜ ਵਾਲੇ ਜਿਹੜੇ ਥੋੜੀ ਸੁਣਵਾਈ ਉਹ ਤੇ ਉਹ ਗੱਲ ਇਹ ਆ ਜੀ ਜਿਹੜੇ ਹੁਣ ਇਦਾਂ ਦੇ ਇੰਡਸਟਰੀ ਹੁੰਦੇ ਨੇ ਇਹ بڑے ਘਰਾਣਿਆਂ ਨਾਲ ਲਿੰਕਡ ਹੁੰਦੇ ਨੇ ਇਹ ਸ਼ਰਮਾਏਦਾਰ ਪਾਰਟੀਆਂ ਨੇ ਜਿਹੜੇ ਅਸੀਂ ਲੋਕਾਂ ਇੱਕ ਗਰੀਬ ਪਰਿਵਾਰਾਂ ਚੋਂ ਆ ਪਿੰਡ ਪਿੰਡੂ ਲੋਕਾਂ ਸਾਨੂੰ ਉੱਥੇ ਤਾਂ ਸਾਡੀ ਪਹੁੰਚ ਨਹੀਂ ਹੁੰਦੀ ਜਿੱਥੇ ਨਹੀਂ ਇਹਨਾਂ ਦੀ ਪਹੁੰਚ ਹੁੰਦੀ ਆ ਪਰ ਸਾਡਾ ਜਿਹੜਾ ਮਤਲਬ ਦਾ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੇ ਵਾਤਾਵਰਣ ਨੂੰ ਬਚਾਉਣਾ ਮੇਰਾ ਨਾਮ ਜਗੰਦਰ ਸਿੰਘ ਪਿੰਡ ਕੋਆ ਜੀ ਜੇ ਕੀ ਕਹਣਾ ਦੋਨੇ ਜੁੜਾ ਇਕੱਠਾ ਰੱਖਿਆ ਗਿਆ ਸੀ ਇਕੱਠੇ ਇਸ ਕਰਕੇ ਰੱਖਿਆ ਗਿਆ ਸੀਗਾ ਜੀ ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਨੇ ਇਹ ਬਾਇਓ ਗੈਸ ਉਹਨੀਆਂ ਦੁਰਵਤੋਂ ਹੋ ਰਹੀ ਆ ਨੁਕਸਾਨ ਹੋ ਰਿਹਾ ਹੈ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿਵੇਂ ਅਖਾਲੇ ਪਿੰਡ ਦੇ ਵਿੱਚ ਲੱਗੀ ਹੈ ਲੁਧਿਆਣੇ ਦੇ ਪਰਲੇ ਪਾਸੇ ਸਾਡੇ ਕੰਗਰਾਲੀ ਰਾਜਪੂਤਾਂ ਲੱਗੀ ਹੋਈ ਹੈ ਉਹਨਾਂ ਦੇ ਵੀ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉੱਥੇ ਇੰਨਾ ਪੋਲੂਸ਼ਨ ਹੈ ਉੱਥੇ ਪਰ ਉਹ ਜਦੋਂ ਉਹ ਲੱਗ ਚੁੱਕੀਆਂ ਨੇ ਉਹਨਾਂ ਨੂੰ ਥੋੜਾ ਜਿਆਦਾ ਸੰਰਚਨ ਕਰਦੀ ਲੋੜ ਪਈ ਇਸ ਕਰਕੇ ਸਾਨੂੰ ਪਤਾ ਪਹਿਲਾਂ ਹੀ ਲੱਗ ਗਿਆ ਇਸ ਕਰਕੇ ਅਸੀਂ ਸਾਡੇ ਦਾ ਜਾਂ ਚਾਰਦਵਾਰੀ ਵੀ ਨਹੀਂ ਹੋਈ ਜਾਂਦੀ ਇਸ ਕਰਕੇ ਅਸੀਂ ਇਹ ਇਕੱਠ ਰੱਖਿਆ ਸੀਗਾ ਵੀ ਇਹਨੂੰ ਹੁਣੇ ਹੀ ਇਹਨੂੰ ਤਬਦੀਲ ਕੀਤਾ ਜਾਵੇ ਕਿਸੇ ਹੋਰ ਪਰ ਪਜਡ ਲਈ ਬਰਤ ਲੈਣ ਇਹਨੂੰ ਇਹ ਬਾਇਓ ਗੈਸ ਹੈ ਜਿਹੜੀ ਇਹਨੂੰ ਇਹਦੀ ਆਰਟ ਦੇ ਵਿੱਚ ਬਾਅਦ ਦੇ ਵਿੱਚ ਜਿਵੇਂ ਆਪਣੇ ਇਹਦੀ ਗੰਨੇ ਦੀ ਮੈਲ ਆ ਉਹ ਵਰਤੀ ਜਾਂਦੀ ਆ ਉਹਦੇ ਕਰਕੇ ਫਿਰ ਪੋਲਿਊਸ਼ਨ ਬਹੁਤ ਹੁੰਦਾ ਹੈ ਆਲੇ-ਦਾਲੇ ਸਾਡੇ ਸਾਰੇ ਹੀ ਇਲਾਕਾ ਰਹਿਣ ਵਾਲਾ ਇਲਾਕਾ ਗ੍ਰੀਨ ਜ਼ੋਨ ਹੈ ਸਾਡਾ ਇਸ ਕਰਕੇ ਇਸ ਨੂੰ ਬੰਦ ਕੀਤਾ ਜਾਵੇ ਅਜੇ ਮੰਗ ਪੱਤਰ ਲੈਣ ਲਈ ਐਮਐਲਏ ਪਹੁੰਚੇ ਸੰਤ ਐਮਐਲਏ ਵੀ ਅਸਰ ਹੋਊਗਾ ਇਹ ਅਸਰ ਤਾਂ ਦੇ ਕੋਈ ਸਰਕਾਰ ਨੇ ਕਰਨਾ ਉਹਨਾਂ ਦੀ ਆਮ ਉਹਨਾਂ ਦੀਆਂ ਵੀ ਕੋਈ ਡਿਮਾਂਡਸ ਨੇ ਸਾਡੇ ਨਾਲ ਵੀ ਉਹਨਾਂ ਦਾ ਰਿਲੇਸ਼ਨ ਹੈਗਾ ਸਾਡਾ ਉਹਨਾਂ ਨਾਲ ਰਿਲੇਸ਼ਨ ਹੈ ਜੋ ਸਾਡੀ ਨਹੀਂ ਸੁਣਨਗੇ ਫਿਰ ਹੋਰ ਕੀ ਦੀ ਸੁਣਨਗੇ ਉਹਨਾਂ ਦਾ ਫਰਜ਼ ਬਣਦਾ ਉਹ ਆਪਣੇ ਤੌਰ ਤੇ ਵੀ ਇਹਨੂੰ ਬੰਦ ਕਰਾਉਣ ਉਹਨਾਂ ਨੇ ਕਦੇ ਪਬਲਿਕ ਨਹੀਂ ਚਾਹੀਦੀ ਪਬਲਿਕ ਸੇਫ ਚਾਹੀਦੀ ਆ ਸੇਫ ਜ਼ੋਨ ਆ ਜਦੋਂ ਸੇਫ ਜ਼ੋਨ ਦੇ ਵਿੱਚ ਸੇਫ ਜ਼ੋਨ ਵਾਲੀ ਕੋਈ ਇੰਡਸਟਰੀ ਲਾ ਲੈਣ ਅਸੀਂ ਕਿਹੜਾ ਉਹਨਾਂ ਨੂੰ ਕਹਿੰਦੇ ਹਾਂ ਸੈਲਰ ਲਾ ਲੈਣ ਕੋਈ ਹੋਰ ਇੰਡਸਟਰੀ ਲਾ ਲੈਣ ਜਿਹਦੇ ਵਿੱਚੋਂ ਨਾ ਇਹਨਾਂ ਪੋਲੂਸ਼ਨ ਨਾ ਹੋਵੇ ਅਸੀਂ ਉਹਨਾਂ ਜਵਾਬ ਨਹੀਂ ਦਿੰਦੇ ਕਿ ਵੀ ਨਾ ਲਾਉਣ ਸਾਡੇ ਇੰਡਸਟਰੀ ਲੋਕਾਂ ਦਾ ਰੋਜ਼ਗਾਰ ਇਹ ਦੇਣਾ ਕੋਈ ਹੋਰ ਇੰਡਸਟਰੀ ਲਾ ਕੇ ਦੇਣ ਫੀਡ ਫੈਕਟਰੀ ਲਾ ਲੈਣ ਪਿੰਡ ਮੁਸਕਾਬਦ 35 ਦਿਨ ਹੋ ਗਏ ਧਰਨਾ ਚੱਲਦੇ ਨੂੰ ਅਜੇ ਤੱਕ ਹੱਲ ਨਹੀਂ ਹੋਇਆ ਉਹਦਾ ਵੀ ਹੁਣ ਲੱਗਦਾ ਵੀ ਅੱਜ ਜਿਹੜੇ ਐਮਐਲਏ ਤੋਂ ਆਏ ਸੀ ਕਰਨਗੇ ਕੋਈ ਦੇਖੋ ਜੀ ਅਸੀਂ ਤਾਂ ਕਹਿੰਦੇ ਆ ਜੀ ਵੀ ਸਾਡਾ ਹੱਲ ਹੋਣਾ ਚਾਹੀਦਾ ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ ਤੇ ਤੁਹਾਨੂੰ ਵੀ ਨਹੀਂ ਆਪਣੇ ਪੱਕਾ ਧਰਨਾ ਸਾਨੂੰ ਲਾਉਣਾ ਪੈਣਾ ਜੇ ਨਾ ਇਹਨਾਂ ਨੇ ਕੁਝ ਕਰਿਆ ਸਾਨੂੰ ਵੀ ਲਾਉਣਾ ਪੈਣਾ ਦੇਖ ਲਓ ਪਹਿਲਾਂ ਸਰਕਾਰ ਦਾ ਤੁਹਾਨੂੰ ਪਤਾ ਹੀ ਆ ਕੀ ਕੁਝ ਹੋਇਆ ਕਹਾਂ ਇਦੋਂ ਵੀ ਕਹਾਂ ਜਾਂਦਾ ਰਹੂਗਾ ਫਿਰ ਠੀਕ ਹੈ ਬੇਸਿਕਲੀ ਜੀ ਇਹ ਸੀਬੀਜੀ ਪਲਾਂਟ ਹੈ ਕੰਪਰੈਸਡ ਬਾਇਓਗੈਸ ਪਲਾਂਟ ਲੱਗ ਰਹੇ ਨੇ ਜਿਹਦੇ ਵਿੱਚ ਇਹ ਜਿਹੜਾ ਪਲਾਂਟ ਲੱਗ ਰਿਹਾ ਇਹ ਗੋ ਤੇ ਸੇ ਗੋ ਖੰਨੇ ਹਲਕੇ 'ਚ ਪੈਂਦਾ ਤੇ ਜਿਹੜਾ ਸੇ ਆ ਸਮਰਾਲੇ ਹਲਕੇ 'ਚ ਪੈਂਦਾ ਇਹ ਬਿਲਕੁਲ ਉਹਦੇ ਮਤਲਬ ਕਿ ਇੱਕ ਤਰ੍ਹਾਂ ਨਾਲ ਦੋਏ ਹਲਕਿਆਂ ਦੇ ਕਾਮਨ ਜਗ੍ਹਾ ਦੇ ਉੱਤੇ ਜਾਨੀ ਕਿ ਰਕਬਾ ਇਹਦੇ 'ਚ ਵੋਦਾ ਪੈਂਦਾ ਪਿੰਡ ਦਾ ਉੱਥੇ ਸੀਬੀਜੀ ਪਲਾਂਟ ਲੱਗ ਰਹੇ ਆ ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਅਸੀਂ ਇਹ ਪਲਾਂਟ ਹੈ ਜਿਹੜਾ ਇਸ ਏਰੀਆ 'ਚ ਲੱਗਣ ਨਹੀਂ ਦੇਣਾ ਇਹਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕਿਆਂ 'ਚ ਇਹ ਪਲਾਂਟ ਲੱਗੇ ਹੋਏ ਨੇ ਚਾਹੇ ਕੁੰਗਰਾਲੀ ਰਾਜਪੂਤਾ ਲੱਗਿਆ ਚਾਹੇ ਮੁਸਕਾਬਾਦ ਲੱਗਿਆ ਸਮਰਾਲੇ ਹਲਕੇ 'ਚ ਜਿਹੜੇ ਪੁਰਾਣੇ ਪਹਿਲਾ ਪਲਾਂਟ ਲੱਗੇ ਹੋਏ ਨੇ ਵੀ ਉਹਨਾਂ ਕਰਕੇ ਇੱਕ ਤਾਂ ਇਹਨਾਂ ਦੇ 스ਮੈਲ ਹੈ ਜਿਹੜੀ ਇਹਦਾ 스ਮੈਲ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਤੇ ਇੱਕ ਇਹਦੇ ਨਾਲ ਜਿਹੜਾ ਇਹ ਕਹਿੰਦੇ ਵੀ ਜਿਹੜਾ ਪਾਣੀ ਇਹਦੇ 'ਚੋਂ ਨਿਕਲਦਾ ਉਹ ਪਾਣੀ ਹਜ਼ਾਰਡਸ ਹੈ ਜੋ ਇਹਨਾਂ ਦਾ ਮੰਗ ਹੈ ਇਹਨਾਂ ਦੀ ਕਹਿਣਾ ਹੈ ਵੀ ਉਹ ਜਿਹੜਾ ਪਾਣੀ ਹੈ ਉਹਦੇ ਨਾਲ ਭਿਆਨਕ ਬਿਮਾਰੀਆਂ ਲੱਗਣ ਦਾ ਸਾਨੂੰ ਖਦਸ਼ਾ ਹੈ ਔਰ ਇਹਦੇ ਵਿੱਚ ਜਿਹੜਾ ਸਾਡੇ ਖੰਨੇ ਹਲਕੇ ਦੇ ਵਿੱਚ ਪਲਾਂਟ ਲੱਗਿਆ ਹੋਇਆ ਹੈ ਖੁਗਰਾਲੀ ਰਾਜਪੂਤਾਂ ਉਸ ਪਲਾਂਟ ਦੇ ਉੱਤੇ ਧਰਨਾ ਚੱਲਦੇ ਨੂੰ ਅੱਜ ਤੱਕ तकरीबन 35 ਦਿਨ ਹੋ ਗਏ ਮੈਂ ਉਸ ਧਰਨੇ ਦੇ ਉੱਤੇ ਗਿਆ ਸੀਗਾ ਉਹਦੇ ਅਸੀਂ ਉੱਥੇ ਸਾਰੇ ਪੋਲਿਊਸ਼ਨ ਬੋਰਡ ਦੇ ਜਿਹੜੇ ਆਲਾ ਅਫਸਰ ਸੀ ਉਹ ਸਾਰੇ ਸੱਦੇ ਸੀ ਉੱਥੇ ਜਿਹੜਾ ਪਾਣੀ ਸੀ ਉਹਦਾ ਸੈਂਪਲ ਭਰਵਾਇਆ ਗਿਆ ਜਦੋਂ ਉਹਦਾ ਸੈਂਪਲ ਭਰਵਾਇਆ ਗਿਆ ਉਹ ਸੈਂਪਲ ਫੇਲ ਹੋ ਗਿਆ ਪਾਣੀ ਦਾ ਜਿਹਦੇ ਕਰਕੇ ਉਹਨ ਪੋਲਿਊਸ਼ਨ ਬੋਰਡ ਦੁਆਰਾ ਉਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਹੈ ਵੀ ਪਲਾਂਟ ਹੈ ਜਿਹੜਾ ਉਹਨੂੰ ਬੰਦ ਕਰਨ ਦਾ ਨੋਟਿਸ ਜਾਰੀ ਹੋ ਚੁੱਕਿਆ ਔਰ ਉਹ ਬੰਦ ਹੈ ਪਲਾਂਟ ਸੋ ਇਹਨਾਂ ਦਾ ਜਿਹੜਾ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਕਿ ਇਹ ਪਹਿਲਾਂ ਹੀ ਪ੍ਰਕੌਸ਼ਨਰੀ ਮੀਜਰ ਲੈਂਦੇ ਹੋਏ ਇਹ ਪਿੰਡ ਵਾਲੇ ਅੱਜ ਸਾਰੇ ਇਕੱਠੇ ਹੋਏ ਨੇ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਔਰ ਇਹ ਕਹਿੰਦੇ ਨੇ ਕਿ ਆਪਾਂ ਇਸ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਪਲਾਂਟ ਹੈ ਲੱਗਣ ਹੀ ਉਹਨਾਂ ਸਾਹਿਬ ਗੱਲ ਕਰੀਏ 40 ਜਿਹੜੀ ਪੰਜਾਬ ਦੇ ਵਿੱਚ 40 ਜਿਹੜੇ ਨਕਸਤ पास ਕਿਹਾ ਲੱਗਣ ਜਾ ਰਹੇ ਨੇ ਤੇ ਕੀ ਸਰਕਾਰ ਨੇ ਸਤਿ ਕਿਉਂ ਕਦਮ ਕਿਉਂ ਨਹੀਂ ਚੁੱਕੇ ਸਰਕਾਰ ਵੱਲੋਂ ਇੱਕ ਕਲੀਅਰ ਆਦੇਸ਼ ਨੇ ਜੀ ਕਿ ਇਹ ਦੋ ਕੈਟਾਗਰੀਆਂ ਦੇ ਪਲਾਟ ਨੇ ਇੱਕ ਕੈਟਾਗਰੀ A ਇੱਕ ਕੈਟਾਗਰੀ B ਜਿਹੜੀ A ਕੈਟਾਗਰੀ ਦੇ CBG ਪਲਾਟ ਨੇ ਉਹਦੇ ਚ ਸਿਰਫ ਤੇ ਸਿਰਫ ਤੁਸੀਂ ਜਿਹੜਾ ਪਰਾਲੀ ਤੇ ਨਾਲ ਜਿਹੜਾ ਸੁੱਕਿਆ ਮਤਲਬ ਕਿ ਬਾਇਓ ਗੈਸ ਸੁੱਕੀ ਹੁੰਦੀ ਹੈ ਜਿਹੜੇ ਸੁੱਕੀ ਵਰਤ ਸਕਦੇ ਹੋ ਸੁੱਕਾ ਗੋਹਾ ਵਰਤ ਸਕਦੇ ਹੋ ਪਰ ਜਿਹੜੀ ਕੈਟਾਗਰੀ B ਹੈ ਉਹ ਪਲਾਂਟ ਤੁਸੀਂ ਪਿੰਡਾਂ 'ਚ ਨਹੀਂ ਲਾ ਸਕਦੇ ਉਹ ਜਿਹੜਾ ਪਲਾਂਟ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਏਰੀਏ 'ਚ ਲੱਗ ਸਕਦਾ ਜਿੱਥੇ ਕਿ ਇਹਦੇ ਜਿਹੜਾ ਪਾਣੀ ਹੈ ਉਹਦੇ ਪਾਣੀ ਦਾ ਨਿਕਾਸੀ ਦਾ ਪ੍ਰੋਪਰ ਤਰੀਕਾ ਹੋਵੇ ਉੱਥੇ ਪਾਣੀ ਨੂੰ ਟ੍ਰੀਟਮੈਂਟ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਉਹ ਟ੍ਰੀਟਮੈਂਟ ਪਲਾਂਟ ਲੱਗੇ ਹੋਣ ਤੇ ਜਿਹੜਾ ਪਿੱਛੇ ਰੈਜ਼ਿਡਿਊ ਵਾਟਰ ਹੈ ਉਹਨੂੰ ਚੱਕ ਕੇ ਇੱਕ ਡੰਪਿੰਗ ਸਾਈਡ ਤੱਕ ਲਿਜਾਣ ਵਾਲੀ ਕੰਪਨੀ ਦੇ ਨਾਲ ਐਗਰੀਮੈਂਟ ਹੋਏ ਹੋਣ ਸੋ ਇਸ ਕਰਕੇ ਇਹ ਕਰਦੇ ਇਹਦੇ ਵਿੱਚ ਇੱਕ ਜਿਹੜੀ ਸਾਡੇ ਏਰੀਆ 'ਚ ਦਿੱਕਤ ਆਈ ਹੈ ਮੈਂ ਤਾਂ ਉਹਦੇ ਬਾਰੇ ਦੱਸ ਸਕਦਾ ਕਿ ਉਹਨਾਂ ਨੇ ਲਾਇਸੈਂਸ ਤਾਂ ਲੈ ਲਿਆ ਕੈਟਾਗਰੀ A ਦਾ ਕਿ ਅਸੀਂ ਉਹਰੇ ਨਾਂ ਤਾਂ ਜ਼ੀਰਾ ਵਰਤਾਂਗੇ ਨਾ ਹੀ ਉਹਰੇ ਅਸੀਂ ਇਹਦੀ ਆਪਣੀ ਮੈਲ ਵਰਤਾਂਗੇ ਗੰਨੇ ਦੀ ਪਰੰਤੂ ਲੈ ਕੇ ਗ੍ਰੀਨ ਕੈਟਾਗਰੀ ਦਾ ਲਾਇਸੈਂਸ ਤੇ ਉੱਥੇ ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ ਉਹ ਕੰਪਨੀ ਵਾਲੇ ਉਹ ਉਹ ਧੂਆ ਰੈੱਡ ਕੈਟਾਗਰੀ ਮਟੀਰੀਅਲ ਯੂਜ਼ ਕਰ ਰਹੇ ਆ ਜਿਹਦੇ ਕਰਕੇ ਸਾਡੇ ਏਰੀਆ 'ਚ ਪ੍ਰੋਬਲਮ ਆਈ ਹੈ ਸੋ ਅਸੀਂ ਇਹ ਗੱਲ ਹੈ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਸੀਂ ਇਹ ਨੋਟਿਸ 'ਚ ਵੀ ਲਿਆਤੀ ਔਰ ਜਿਹੜਾ ਅੱਜ ਇਹਨਾਂ ਨੇ ਮੰਗ ਪੱਤਰ ਸਾਾਨੂੰ ਦਿੱਤਾ ਦੋਏ ਐਮਐਲਏ ਸਾਹਿਬ ਨੂੰ ਮੈਨੂੰ ਤੇ ਐਮਐਲਏ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ ਐਮਐਲਏ ਅਮਲੋਹ ਨੂੰ ਆਪਣੇ ਸਮਰਾਲੇ ਨੂੰ ਅਸੀਂ ਇਹ ਜਿਹੜਾ ਦੋਏ ਮੰਗ ਪੱਤਰ ਨੇ ਇਹ ਦੋਨੋਂ ਮੰਗ ਪੱਤਰ ਆਸੀਂ ਆਪਣੇ ਇਹਨਾਂ ਦੇ ਨਾਲ ਰਿਕੁਐਸਟ ਲੈਟਰ ਲਾ ਕੇ ਸੀਐਮ ਸਾਹਿਬ ਨੂੰ ਅੱਜ ਦੀ ਅੱਜ ਇਹ ਅਸੀਂ ਭੇਜ ਦੇਾਂਗੇ ਤੇ ਨਾਲ ਅਸੀਂ ਜਿਹੜਾ ਚੀਫ ਸੈਕਟਰੀ ਪੰਜਾਬ ਨੂੰ ਵੀ ਭੇਜ ਦਾਂਗੇ ਔਰ ਡੀਸੀ ਲੁਧਿਆਣਾ ਨੂੰ ਵੀ ਅਸੀਂ ਹਦਾਇਤਾਂ ਭੇਜ ਦਾਂਗੇ। ਗੱਲ ਕਰੀਏ ਮੁਸਕਾਬਾਦੀ ਜੀ 34 ਦਿਨ ਤੋਂ ਉੱਤੇ ਹੋਵੇ ਲਗਾਤਾਰ ਧੰਨ ਲੱਗੇ ਰੂ। ਵੋਟਾਂ ਦਾ ਵੀ ਉਹਨਾਂ ਨੇ ਬਾਈਕਾਟ ਕੀਤਾ। ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ। ਕੀ ਕਹਿਣਾ ਚਾਹੁੰਦੇ ਹੋ ਜੀ ਦੇ? ਦੇਖੋ ਮੁਸਕਾਬਾਦ ਬਾਰੇ ਤਾਂ ਤੁਹਾਨੂੰ ਐਮਐਲ ਦੇ ਸਮਰਾਲਾ ਦਾ ਸਕਦੇ ਨੇ ਜਿਹੜਾ ਮੇਰੇ ਏਰੀਆ ਦੇ ਵਿੱਚ ਪਲਾਂਟ ਲੱਗਿਆ ਹੋਇਆ ਸੀਗਾ ਆਪਣਾ ਕੁੰਗਰਾਲੀ ਰਾਜਪੂਤਾ ਵਿਖੇ। ਉਸ ਪਲਾਂਟ ਦੇ ਵਿੱਚ ਮੈਂ ਖੁਦ ਕੋਲ ਬੈਠ ਕੇ ਸੈਂਪਲਿੰਗ ਕਰਾਈ ਆ ਔਰ ਸੈਂਪਲਿੰਗ ਕਰਾ ਕੇ ਪੋਲਿਊਸ਼ਨ ਬੋਰਡ ਦੇ ਨੁਮਾਇੰਦੇ ਬੁલાਏ ਸੀ ਕੀਵਨਨ ਕੇ ਉੱਥੇ ਸਾਰੇ ਜਿਹੜੇ ਪ੍ਰਸ਼ਾਸਨ ਦੇ ਅਫਸਰ ਸੀ ਸਾਰੇ ਸੱਦੇ ਸੀ ਔਰ ਉਹਦੀ ਜਦੋਂ ਅਸੀਂ ਸੈਂਪਲਿੰਗ ਦੀ ਤੌਰ ਤੇ ਸਾਨੂੰ ਹਫਤਾ ਇੱਕ ਵੇਟ ਵੀ ਕਰਨੀ ਪਈ ਸੀ ਇੱਕ ਹਫਤੇ ਬਾਅਦ ਜਦੋਂ ਸੈਂਪਲ ਦੀ ਰਿਪੋਰਟ ਆਈ ਤਾਂ ਉਹ ਰਿਪੋਰਟ ਫੇਲ ਆਈ ਆ ਸੋ ਇਸ ਕਰਕੇ ਅਸੀਂ ਉਹ ਪਲਾਂਟ ਹੈ ਜਿਹੜਾ ਫੇਲ ਜਿਹੜਾ ਰਿਪੋਰਟ ਵਾਲਾ ਪਲਾਂਟ ਆ ਉਹ ਬਿਲਕੁਲ ਨਹੀਂ ਚੱਲਣ ਗਿਆ